ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਨ ਤੋਂ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਪਿੰਡ ਵੱਡੇ ਸਭਰਾ, ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ ਬੁਰਜ ਡੇਅਰੀ ਫਾਰਮ ਤੇ ਆਏ ਆ ਡਾਕਟਰ ਗੁਰਸਾਹਿਬ ਸਿੰਘ ਹੋਣਾਂ ਦੇ ਕੋਲ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰ, ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਵਿੱਚ ਜਿੰਨੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਸਾਰੇ ਕ੍ਰੋਸ ਅੰਗ ਦੇ ਵਿੱਚ, ਕ੍ਰੋਸ ਵਹਿੜਾ, ਗਰਮੀ ਦੀ ਜਿੰਦ ਜਾਨ, ਤੇ ਬਾਕੀ ਮਾਲ ਸਾਰਾ ਸੂਇਆ ਸਵਾਇਆ। ਕਿੰਨਾ ਕਿੰਨਾ ਟਾਈਮ ਹੋ ਗਿਆ ਅੱਜ ਇਹਨਾਂ ਨੂੰ ਸੂਇਆਂ ਨੂੰ ਤੇ ਕੀ ਥੱਲੇ ਦੁੱਧ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਕੋਈ ਭਰਾ ਆਪਣਾ, ਠੀਕ ਹੈ ਜੀ, ਖਰੀਦਦਾਰ ਆ ਰਿਹਾ ਤੇ ਆਪਣੀ ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਆਓ ਕਰਦੇ ਹਾਂ ਪੂਰੀ ਗੱਲਬਾਤ। ਇੱਕ ਤਰੀਕ ਤੁਸੀਂ ਨੋਟ ਕਰ ਲਓ, 10 ਅਪ੍ਰੈਲ, ਤੇ ਸਮਾਂ ਕੋਈ ਮਾਰਨਿੰਗ ਦੇ 10:30, 11 ਕੁ ਵਜੇ ਦਾ ਸਮਾਂ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਮਹਾਰਾਜ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਠੀਕ ਆ।
ਹਾਂਜੀ।
ਡਾਕਟਰ ਸਾਹਿਬ, ਅੱਜ ਵਹਿੜਾਂ 6 ਵਿਕਾਊ ਆ?
6 ਵਹਿੜਾਂ ਜੀ, ਜਰਸੀ ਕ੍ਰੋਸ, ਜਰਸੀ ਕ੍ਰੋਸ ਹੀ ਆ ਜ਼ਿਆਦੀਆਂ, HF ਜਾਂ ਕ੍ਰੋਸ ਦੇ ਵਿੱਚ ਹੀ ਆ।
ਠੀਕ ਹੈ ਜੀ।
ਸੂਈਆਂ ਸਵਾਈਆਂ ਤੇ ਤਿੰਨ ਜਿਹੜੀਆਂ ਵਹਿੜਾਂ ਵਾ ਇਹ ਕੱਲ ਹੀ ਸੂਈਆਂ ਵਾ ਸੰਧੂ ਸਾਹਿਬ।
ਆ ਠੀਕ ਆ।
ਹਾਂਜੀ।
ਮਾਲ ਸਾਰਾ ਹੀ ਸੂਇਆ ਆਪਣੇ ਕੋਲ।
ਸੂਈਆਂ ਆ ਜਿਹੜੀਆਂ ਪਹਿਲੇ ਨੰਬਰ ਤੇ ਤਿੰਨੇ ਨਾ, ਇਹ ਤਿੰਨੇ ਕੱਲ ਦੀ ਸੂਈਆਂ, ਕੱਲ 9 ਵਜੇ, 7 ਵਜੇ, 9 ਵਜੇ ਇਸੇ ਟਾਈਮਿੰਗ ਤੇ ਸੂਈਆਂ ਜੀ।
ਠੀਕ ਆ। ਹਾਂਜੀ, ਠੀਕ ਹੈ ਜੀ।
ਤੇ ਜੇਰਾ ਜੂਰਾਂ ਦੀ ਪ੍ਰੋਪਰ ਵੀਡੀਓ ਸਾਰੀ ਕੁਝ ਆਪਣੇ ਕੋਲ ਬਕਾਇਦਾ ਪਈ ਜੇ ਤਿੰਨਾਂ ਦੀ।
ਠੀਕ ਹੈ ਜੀ।
ਤੇ ਗੱਬਣਾਂ ਲਈਆਂ ਸੀ ਤੇ ਸੂਪੀਆਂ ਜੀ।
ਠੀਕ ਆ।
ਹਾਂਜੀ
ਲੈ ਵੀ ਡਾਕਟਰ ਸਾਹਿਬ ਵੀਰੇ, ਇੱਥੋਂ ਸ਼ੁਰੂਆਤ ਕਰ ਲੈਂਦੇ ਆ ਜਰਸੀ ਤੋਂ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਬੈਠਦਾ?
ਇਹ ਦੂਜਾ ਸੂਆ ਤੇ ਪਹਿਲੇ ਨੇ ਇਹਨੇ ਸੰਧੂ ਸਾਹਿਬ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ 20 ਲੀਟਰ ਦੁੱਧ ਕੱਢਿਆ ਜੀ ਤੇ ਪਿੱਛੇ ਜਰਸੀ ਵੱਛੀ ਜੇ, ਪਿਓਰ ਜਰਸੀ ਵੱਛੀ ਪਾਈ, ਬਹੁਤ ਚੰਗੀ।
ਮਗਰ ਜਰਸੀ ਵੱਛੀ ਆ। ਕਿੰਨੇ ਦਿਨ ਹੋ ਗਏ ਅੱਜ ਇਹਨੂੰ?
ਕੱਲ ਹੀ ਮੈਂ ਕਹਿੰਦਾ ਸੰਧੂ ਸਾਹਿਬ ਇਹ ਤਿੰਨੇ ਕੱਲ ਹੀ ਸੂਈਆਂ ਜੀ।
ਕੱਲ ਹੀ ਸੂਈਆਂ ਆਪਣੇ ਫਾਰਮ ਤੇ ਇੱਥੇ।
ਹਾਂਜੀ ਹਾਂਜੀ।
ਲਓ ਵੀ ਇਹ ਕੱਲ ਹੀ ਸੂਈ ਆ ਬੈਠ, ਠੀਕ ਆ ਜੀ। ਮਗਰ ਵੀ ਵੱਛੀ ਆ, ਜਰਸੀ ਬਰੀਡ ਦੇ ਵਿੱਚ ਹੀ ਵੱਛੀ।
ਤੇ ਬਾਕੀ ਇਹਦੀ ਖੂਬਸੂਰਤੀ ਵੇਖੋ ਜੀ ਕਿੱਡੀ ਵਧੀਆ, ਥਣ ਲੇਵੇ ਦੀ ਬਹੁਤ ਕਮਾਲ ਹੈ ਜੀ।
ਹਾਂ,
ਤੇ ਠੰਡੀ ਇੰਨੀ, ਇਤਰੇ ਹੀ ਬੈਠੇ ਰਹੋ ਸੰਧੂ ਸਾਹਿਬ।
ਠੀਕ ਆ। ਬੋਲਾ ਬੋਲਾ ਡਾਕਟਰ ਫਿਰ ਦੋ ਕੁ-
ਮੈਂ ਕਿਹਾ ਸੰਧੂ ਸਾਹਿਬ ਬੜਾ ਵਧੀਆ 13-14 ਲੀਟਰ ਬੋਲਾ ਖਿੱਚਿਆ ਜੀ ਦੋਵੇਂ ਟਾਈਮ, ਵਧੀਆ ਚਵਾਈ ਦੀ ਓਕੇ ਆ, ਠੰਡੀ ਸੀਲ ਲੱਗ ਗਿਆ, ਕੋਈ ਕਾਹਲੀ ਨਹੀਂ ਪੈਂਦੀ।
ਠੀਕ ਆ। ਲਓ ਜੀ, ਸੋ 13-14 ਕਿਲੋ ਬੋਲਾ ਇਹਦੇ ਥੱਲੇ ਹੁਣ ਮੌਜੂਦ, ਅੱਜ ਦੂਜਾ ਹੀ ਦਿਨ।
ਤੇ ਜਿਹੜੀ ਇਹਦੇ ਵੱਛੀ ਪਾਈ ਸੰਧੂ ਸਾਹਿਬ ਉਹਦੀ ਤੇ ਕਿਆ ਹੀ ਬਾਤਾਂ ਦੇ, ਤੁਹਾਨੂੰ ਚੈੱਕ ਕਰਾਵਾਂਗੇ।
ਹੂੰ ਹੂੰ
ਵੱਛੀ ਬੜੀ ਚੰਗੀ ਪਾਈ ਇਹਨੇ, ਜੇ ਖੁਦ ਮਾਂ ਚੰਗੀ ਜਰਸੀ ਦੇ ਵਿੱਚ ਤੇ ਧੀ ਉਹ ਤੋਂ ਵੀ 100 ਦੀ 100 ਹੀ ਪਰਸੈਂਟ ਆ ਗਈ ਆ।
ਠੀਕ ਆ। ਸੋ ਥਣ ਲੇਵਾ ਬਹੁਤ ਖੂਬਸੂਰਤ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ, ਵੰਡ ਵਿਰਲ ਚੰਗੀ ਆਪਸੀ ਥਣਾਂ ਦੀ। ਸੋ ਮਗਰ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ। ਸੋ ਜੇਰ ਜੂਰ ਪ੍ਰੋਪਰ ਪਈ ਹੋਈ ਆ, ਉਹਦੀ ਕਿਸੇ ਭਰਾ ਨੇ ਡਿਟੇਲ ਲੈਣੀ ਆ, ਕਲਿੱਪ ਲੈਣਾ।
ਤੇ ਮੇਰਾ ਵੀਰ ਵਿਚਲਾ ਮੇਲ ਕੱਦ ਜੇ ਜਿੱਡਾ ਕਿ ਜਰਸੀਆਂ ਦਾ, ਹਾਂਜੀ ਜਿੱਡਾ ਕਿ ਜਰਸੀਆਂ ਦਾ ਹੁੰਦਾ ਵਾ, ਵੀਰ ਭੈਣ ਭਰਾ ਕਈ ਵਾਰੀ ਆ ਦਿੰਦੇ ਆ, ਕਹਿਣ ਦਾ ਆਪਣਾ ਫਰਜ਼ ਪਹਿਲੋਂ ਬਣਦਾ ਜੀ।
ਹਾਂ, ਸੋ ਮੀਡੀਅਮ ਜਿਹਾ ਕੱਦ ਆ, ਠੀਕ ਆ ਜੀ। ਬਿਲਕੁਲ ਬਿਲਕੁਲ।
ਕਈ ਵਾਰੀ ਕੋਈ ਬਿਆਨਾ ਪਾ ਕੇ ਕੋਈ ਆਖੇ ਬਈ ਇਹਦਾ ਵਿਚਲਾ ਮੇਲ, ਬਾਅਦ ਚ ਵਿਚਲਾ ਮੇਲ ਕੱਦ ਆ।
ਹਾਂ ਹਾਂ।
ਠੀਕ ਆ ਜੀ।
ਜਰਸੀ ਜਿਹੜੀ ਹੁੰਦੀ ਹੈ।
ਲੈ ਵੀ ਬੰਨ ਲਓ ਡਾਕਟਰ। ਤੇ ਬਿਲਕੁਲ ਜੀ ਬਿਲਕੁਲ।
ਆਹ ਵੇਖ ਲਓ ਜੀ।
ਸੋ ਸਾਫ ਸੁਥਰੀ ਹੈ, ਠੀਕ ਆ ਜੀ। ਪਿੰਡੇ ਪੁੰਡੇ ਦੀ ਵੀ ਤੁਸੀਂ ਵੇਖੋ, ਬਿਲਕੁਲ ਸਾਫ ਸੁਥਰੀ ਚਮਕ ਦਮਕ ਵਾਲੀ ਆ। ਮੁੱਲ ਕੀ ਡਿਮਾਂਡ ਕਰਦੇ ਆ ਜੀ?
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, 75,000 ਦੀ ਜੱਸ ਨੂੰ ਦੇ ਦਾਂਗੇ।
75,000 ਦੀ।
ਹਾਂਜੀ।
ਹਾਂ ਜਾਂ ਨਾ ਕਿ ਹੋਊਗਾ ਵਿੱਚੋਂ ਛੋਟ
ਬਿਲਕੁਲ ਜਾਇਜ਼ ਮੁੱਲ ਹੈ ਸੰਧੂ ਸਾਹਿਬ, ਵੇਖ ਲਓ ਜੀ, ਪਿੱਛੇ ਜਰਸੀ ਵੱਛੀ ਵੀ ਤੋਹਫਾ ਹੀ ਆ।
ਲਓ ਵੀ ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ।
ਕੱਲ ਹੀ ਸੂਈ ਹੈ।
ਸੋ 75,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਸੋ ਕਰ ਲਓ ਸੰਪਰਕ।
ਇਹ 20 ਲੀਟਰ ਇਹਨੇ ਪਲੂਨ ਨੇ ਪਹਿਲੇ ਨੇ ਦੁੱਧ ਭਰਿਆ ਸੀ।
ਠੀਕ ਆ ਵੀਰੇ।
ਹਾਂਜੀ।
ਠੀਕ ਆ। ਇੱਧਰ ਡਾਕਟਰ ਸਾਹਿਬ ਸਾਈਡ ਨੰਬਰ ਤੇ ਆ ਜਾਈਏ ਤੇ ਆਹ ਬੱਚੀ।
ਇਹ ਬਲੈਕ ਜਰਸੀ ਤੇ ਪਿੱਛੇ ਜਿਹੜੀ ਇਹ ਵੱਛੀ ਹੈ ਗਿਰ ਦੀ ਹੈ।
ਠੀਕ ਆ ਜੀ। ਠੀਕ ਆ।
ਗਿਰ ਸੀਮਨ ਦੀ ਦੇਖਣੀ ਦਿਆ ਜੀ।
ਆ ਇਹ ਸੂਆ ਆਵੇ ਕੱਲ ਹੀ ਸੂਈ ਹੈ ਨਾ।
ਤੇ ਦੂਜਾ ਸੂਆ ਵਾ ਤੇ 25 ਲੀਟਰ ਇਹਨੇ ਪਲੂਨ ਨੇ ਦੁੱਧ ਭਰਿਆ ਸੀ।
ਠੀਕ ਹੈ।
ਮੱਥੇ ਵੀ ਵੇਖ ਲਓ ਡੂੰਘ ਪੈਂਦਾ ਜੇ। ਤੇ ਜਿਹੜੀ ਇਹਨੇ ਵੱਛੀ ਪਾਈ ਉਹ ਗਿਰ ਸੀਮਨ ਉਹਨਾਂ ਭਰਾਇਆ ਸੀ।
ਹਾਂ। ਠੀਕ ਹੈ।
ਹਾਂਜੀ।
ਲਓ ਵੀ ਮਗਰ ਗਿਰ ਸੀਮਨ ਦੀ ਬੱਚੀ ਆ
ਤੇ ਇਸ ਵਕਤ 15-16 ਲੀਟਰ ਬੋਲੀ ਤੋਂ ਹੀ ਸਟਾਰਟਿੰਗ ਆ।
ਤੇ ਦੂਜਾ ਸੂਆ ਹਨਾ।
ਤੇ ਘਰ ਵਾਲਿਆਂ ਆਪਾਂ ਨੂੰ ਦੱਸੀ ਸਾਰੀ ਡਿਟੇਲ ਇਹਦੀ, ਸਾਰਾ ਕੋਈ ਰਿਕਾਰਡ ਵੀ ਪਿਆ। 25 ਲੀਟਰ ਇਹਨੇ ਪਹਿਲੇ ਨੇ ਦੁੱਧ ਭਰਿਆ ਸੀ ਸੰਧੂ ਸਾਹਿਬ।
ਹੂੰ ਹੂੰ ਹੁਣ ਬੋਲਾ ਕਿੰਨਾ ਕੁ ਚੋਇਆ ਡਾਕਟਰ ਦੋ ਡੰਗ?
15 ਲੀਟਰ ਬੋਲੀ ਕੱਢੀ ਆ ਜੀ।
ਠੀਕ ਹੈ। ਲਓ ਵੀ 15 ਲੀਟਰ ਬੋਲੀ।
ਬਾਕੀ ਪਿੰਡੇ ਦੀ ਵੇਖਿਓ ਸੰਧੂ ਸਾਹਿਬ ਕਿੰਨੀ ਖਬਰਦਾਰ ਆ।
ਆ ਵੇਖੋ।
ਤੇ ਥਣ ਲੇਵਾ ਜਿਹੜਾ ਇਹਨੂੰ ਲੱਗਾ ਫਿਟਨੈਸ
ਸੋ ਪੂਰੀ ਪਲੀ ਪਲੀਤੀ ਆ, ਸਭੀ ਸੁਭੀ ਬੱਚੀ ਚੰਗੀ ਆ, ਠੀਕ ਆ।
ਤੇ ਬੜਾ ਵਧੀਆ ਥਣ ਲੇਵਾ, ਫਿਟਨੈਸ ਥਣ ਲੇਵਾ ਏ।
ਸੋ ਦੂਜਾ ਸੂਆ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ, ਮਗਰ ਵੀ ਵੱਛੀ ਆ, ਆਪ ਦੂਜਾ ਸੂਆ। ਬਾਕੀ ਥਣ ਵੰਡ ਵਿਰਲ ਚੰਗੀ, ਗੈਬ ਕੋ ਵਾਪਸੀ ਥਣਾਂ ਦਾ ਬਹੁਤ ਵਧੀਆ। ਤੇ 15 14 15 ਕਿਲੋ ਬੋਲਾ ਕੱਲ ਦੀ ਸੂਈ ਥੱਲੇ ਆ, ਠੀਕ ਆ। ਸੋ ਰੰਗ ਬਲੈਕ, ਹਾਈਟ ਮੀਡੀਅਮ ਦੇ ਵਿੱਚ, ਬਾਕੀ ਚੱਡੇ ਲੇਵੇ ਦੀ ਬਣਤਰ ਵੇਖੋ, ਗਾਂ ਬਿਲਕੁਲ ਅੱਗੋਂ ਸਟਾਰਟ ਹੋ ਕੇ, ਠੀਕ ਆ ਜੀ, ਧੁੰਨ ਤੋਂ ਤੇ ਬੈਕ ਸਾਈਡ ਨੂੰ ਲੇਵਾ ਕਰਮ ਵਾਲੀ ਕੱਢੀ ਆ।
ਤੂੰ ਤੱਕ ਲੇਵਾ ਲੱਗਾ ਸੰਧੂ ਸਾਹਿਬ, ਵੇਖ ਲਓ ਜੀ ਇਹਨੂੰ।
ਆ ਨੇੜਿਓਂ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾਈਏ ਆਪਾਂ।
ਵੇਨਸ ਵੀ ਬਹੁਤ ਜ਼ਿਆਦੀ ਲੇਵੇ ਦੇ ਵਿੱਚ ਜੇ ਵੇਨਸ ਦੀ ਗੱਲ ਕਰੀਏ।
ਹਾਂ।
ਇਹ ਥਣ ਵੀ ਬੜਾ ਕਮਾਲ ਦਾ ਲੱਗਾ ਸੰਧੂ ਸਾਹਿਬ।
ਡਾਕਟਰ ਕੀ ਮੁੱਲ ਕੀ ਡਿਮਾਂਡ ਰਹੂਗੀ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਕਰਨਾ, 85,000 ਦੀ ਦੇ ਦਾਂਗੇ।
85,000 ਦੀ।
ਹਾਂਜੀ ਹਾਂਜੀ।
ਵੀ ਮੁੱਲ ਡਾਕਟਰ ਸਾਹਿਬ ਉਹੀ ਹੈ, ਹਾਂ ਜਾਂ ਨਾਲ ਹੀ ਹੈ?
ਬਿਲਕੁਲ ਜਾਇਜ਼ ਸੰਧੂ ਸਾਹਿਬ, ਮੁੱਲ ਓਨਾ ਕੁ ਕੀਤਾ ਜਿੰਨਾ ਕੁ ਲੈਣਾ। ਰਿਕਾਰਡ ਚੰਗੇ ਬਲੈਕ ਜਰਸੀ ਵਾਲੇ ਸੰਧੂ ਸਾਹਿਬ ਬੜੀਆਂ ਘੱਟ ਮਿਲਦੀਆਂ ਅਜੇ ਸੂਸਵਾਦ ਦੇ ਵਿੱਚ ਆਈ, ਫਿਰ ਵੀ ਵੇਖੋ ਜੀ ਕਿੰਨੀ ਨਿੱਗਰ ਪਿੰਡੇ ਦੀ ਆ। ਵੇਨਸ ਵੀ ਵਧੀਆ, ਲੇਵਾ ਵੀ ਵਧੀਆ, ਆਪਸੀ ਗੈਪ ਵੀ ਬੜਾ ਵਧੀਆ ਜੀ।
ਬਿਲਕੁਲ ਜੀ ਬਿਲਕੁਲ।
ਇਹ ਹਾਲੀ ਸਾਰੀ ਨੂੰ ਸੰਧੂ ਸਾਹਿਬ ਥਣ ਲੇਵਾ ਨਹੀਂ ਮਿਲਦਾ ਜੀ।
ਲਓ ਜੀ ਇਹ 85,000 ਦੀ ਮਿਲ ਜੂਗੀ, ਠੀਕ ਆ। ਮਗਰ ਵੱਛੀ ਆ ਇੱਕ ਇਧਰ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਆ,
ਇਹ ਵੀ ਕੱਲ ਹੀ ਸੂਈ ਆ ਤੇ ਇਹ ਵੀ ਜਰਸੀ ਦਾ ਹੀ ਕ੍ਰਾਸ ਲਾ ਲਿਓ ਤੇ ਮਗਰ ਬੱਚਾ ਮੇਲ ਕਾਫ ਆ।
ਠੀਕ ਆ। ਸੁਬਹ ਦੇ ਡਾਕਟਰ ਹੋਊਗੀ ਕਿਰਮਾ ਇਹ?
ਹਾਂਜੀ, ਤੀਜਾ ਸੂਆ।
ਤੀਜਾ।
ਹਾਂਜੀ।
ਇਹ ਵੀ ਕੱਲ ਹੀ ਆਪਣੇ ਕੋਲ ਹੀ ਹੈ ਨਾ।
ਇਹ ਕੱਲ ਹੀ ਕੱਲ ਹੀ।
ਲਓ ਵੀ ਇਹਦੇ ਬਿਲਕੁਲ ਬੱਚੇ ਦੇ ਬਿਲਕੁਲ ਵੇਖੋਗੇ ਨਾੜੂ ਤੇ ਬੱਚਾ, ਬੱਚਾ ਹੀ ਹੈ ਨਾ ਇਹ।
ਹਾਂਜੀ ਹਾਂਜੀ। ਤੇ ਚਵਾਈ ਬੜੀ ਵਧੀਆ ਸੰਧੂ ਸਾਹਿਬ, ਬਿਲਕੁਲ ਓਕੇ। ਦੇਖੋ
ਹਾਂ ਆਹ ਲੈ ਵੀ।
ਚਵਾਈ ਦੀ ਨਹੀਂ ਗਲਤ, ਕੋਈ ਭੂਰ ਛੱਟਣ, ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਵੇ ਚੌਵੇਂ ਥਾਂ ਦੇ।
ਲਓ ਵੀ ਠੀਕ ਆ ਜੀ, ਕੋਈ ਇੱਕ ਇੱਕ ਦੋ ਦੋ ਡੰਗ ਦੀਆਂ ਚਵਾਈਆਂ ਹੋਈਆਂ ਨੇ ਅਜੇ, ਕਿਉਂਕਿ ਕੱਲ ਦਾ ਹੀ ਮਾਲ ਸੋਇਆ।
ਇਹ ਸੰਧੂ ਸਾਹਿਬ 20 ਲੀਟਰ ਸਹੀ ਜਿਹੜਾ ਦੁੱਧ ਭਰਿਆ ਸੀ ਇਹਨੇ।
ਹਾਂ
ਤੇ ਥਣ ਵੇਖੋ ਜੀ ਕਿਹੜਾ ਲੱਗਾ ਇਹਨੂੰ, ਥਣ ਬੜਾ ਵਧੀਆ।
ਠੀਕ ਆ ਜੀ।
ਲੰਮਾਈ ਲਮੂਈ ਬੜੀ ਵੱਡੀ ਹੈ ਜੀ।
ਆ ਲਓ। ਸੋ ਥਣ ਹੱਥੀ ਮੁੱਠੀ ਵਾਲਾ ਕਰਮਾਂ ਵਾਲੀ ਨੂੰ ਤੇ ਕੱਦ ਵੱਡਾ, ਠੀਕ ਆ ਜੀ। ਸੋ ਤੀਜਾ ਸੂਆ ਸੂਈ ਏ ਇਹ ਵੀ ਕੱਲ ਦੀ, ਮਗਰ ਇਹਦੇ ਵੱਛਾ ਮੇਲ ਕਾਫ। ਡਾਕਟਰ, ਦੋ ਕੁ ਡਾਂਗੇ ਵੀ ਚੋ ਕੇ ਕਿੰਨਾ ਕੁ ਬੋਲਾ?
ਬਿਲਕੁਲ ਵਧੀਆ 10-12 ਲੀਟਰ ਬੋਲਾ ਜੀ ਅਜੇ। ਤੁਹਾਨੂੰ ਪਤਾ ਖਾਲੀ ਨਹੀਂ ਕੀਤੀ ਅਜੇ ਵੈੜ।
10 12 ਲੀਟਰ।
ਕੱਲ ਦੀਆਂ ਸੂਈਆਂ ਵਾ।
ਸੋ ਲੰਬਾਈ ਲੰਬੂਈ ਜਿਹੜੀ ਦੋਸਤੋ ਬਹੁਤ ਆ, ਠੀਕ ਆ ਜੀ। ਲੰਬਾਈ ਬਹੁਤ ਆ ਤੇ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ।
ਤੇ ਆ ਬੱਚਾ ਸੀਮਨ ਉਹਨਾਂ ਚੰਗਾ ਭਰਾ ਸੀ ਏਬੀ ਸੀਮਨ ਦਾ।
ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹੀ ਮੰਨ ਲਿਆ ਜੀ। ਹਾਂ,
ਬਾਕੀ ਇਹਨਾਂ ਵੀ ਵੱਛਾ ਆ ਗਿਆ ਜੀ, ਚਲੋ ਵੱਖਰੀ ਗੱਲ ਹੈ, ਵੱਡਾ ਬੜਾਤਾ ਹੀ ਇਹਨੇ। ਸੂਸਵਾਦ ਦੇ ਵਿੱਚ ਆਈ, ਬਾਕੀ ਥਣ ਬੜਾ ਕਮਾਲ ਦਾ ਲੱਗਾ ਹੈ।
ਠੀਕ ਹੈ।
ਥਣ ਲੇਵੇ ਦੀ ਬੜੀ ਖਬਰਦਾਰ ਆ। ਆਹ ਵੇਖ ਲਓ ਜੀ।
ਠੀਕ ਹੈ ਜੀ। ਤੇ ਡਾਕਟਰ ਦਾ ਮੁੱਲ ਕੀ ਡਿਮਾਂਡ ਕਰਤੀ ਭਾ?
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, ਇਹ ਆਪਾਂ 70,000 ਦੀ ਦੇ ਦਾਂਗੇ।
70,000 ਦੀ।
ਹਾਂਜੀ।
ਠੀਕ ਹੈ ਵੀਰੇ। ਲਓ ਵੀ ਇਹ 70,000 ਦੀ ਮਿਲ ਜੂਗੀ। ਮਗਰ ਆ ਡੱਬਾ ਵੱਛਾ ਇਸੇ ਵਹਿੜ ਦਾ ਹੀ ਹੈ, ਠੀਕ ਆ। ਨਾੜੂ ਨਾਲ ਆ ਬੱਚੇ ਦੇ। ਬਾਕੀ ਥਣ ਕਰਮ ਵਾਲੀ ਨੂੰ ਮੱਝਾਂ ਵਾਲੇ ਲੱਗਾ, ਠੀਕ ਆ ਜੀ।
ਸਭ ਤੋਂ ਮੇਨ ਗੱਲ ਆ ਸੰਧੂ ਸਾਹਿਬ ਕ੍ਰੋਸ, ਅੱਜ ਕੱਲ ਗਰਮੀ ਦੀਆਂ ਜਾਨ ਵਾਲੇ ਦੁੱਧ ਦਾ ਦੁੱਧ।
ਹਾਂ ਹਾਂ
ਉਵੇਂ ਵੀ ਥਣ ਵੇਖੋ ਜੀ, ਇਹੋ ਜਿਹਾ ਥਣ ਹਰ ਵੀਰ ਭੈਣ ਭਰਾ ਭਾਲਦੇ ਵੀ, ਚਲੋ ਭੈਣਾਂ ਦੇ ਵੀ ਚੋਣ ਵਾਲਾ ਵਾ, ਵੀਰਾਂ ਦੇ ਵੀ, ਸਾਰੇ ਚਵਾਈ ਵਧੀਆ ਲੱਗੀ ਆ।
ਹਾਂ ਹਾਂ, ਨਹੀਂ ਚੰਗਾ ਥਣ। ਸੋ ਅੱਗੇ ਆਪਣੇ ਕੋਲ ਜਿਹੜੀ ਨੈਕਸਟ ਆ ਗਈ ਆ ਡਾਕਟਰ।
ਇਹ ਸੰਧੂ ਸਾਹਿਬ ਸਵੇਰੇ ਬਿਲਕੁਲ ਖਾਲੀ ਕੀਤੀ ਆ ਤੇ ਬਣੀ ਬਣਾਤੀ ਦੀ ਆਪਣੇ ਤੋਂ ਵੀਡੀਓ ਪਈ ਜੇ।
ਹਾਂਜੀ ਹਾਂਜੀ,
13 ਲੀਟਰ ਬੋਲੇ ਤੋਂ ਸਟਾਰਟਿੰਗ ਜੇ ਦੀ।
13 ਲੀਟਰ ਬੋਲੇ ਤੋਂ।
ਦੋ ਟਾਈਮ ਤਿੰਨ ਟਾਈਮ ਬਿਆਨਾ ਪਾ ਲਏ ਆਪਣੇ ਨੂੰ, ਤਿੰਨ ਟਾਈਮ ਚੋਲੇ, ਦੋ ਟਾਈਮ ਚੋਲੇ, ਦੁੱਧ ਹੋਇਆ ਤਾਂ ਠੀਕ ਆ, ਨਹੀਂ ਤੇ ਆਪਣੀ ਗਰੰਟੀ ਆ ਜੀ ਉਸ ਚੀਜ਼ ਦੀ।
ਹਾਂ ਠੀਕ ਹੈ ਜੀ।
ਹਾਂਜੀ, ਬੋਲਾ ਹੀ ਬੋਲੀ ਜੀ।
13 ਲੀਟਰ ਬੋਲੇ ਬੋਲਾ। ਅੱਜ ਫਿਰ ਮਾਰਨਿੰਗ ਚਵਾਈ ਕਰਤੀ।
ਚਵਾਈ ਬਿਲਕੁਲ ਜੀ 7:30 ਵਜੇ ਦੀ ਵੀਡੀਓ ਆਪਣੇ ਤੋਂ ਪਈ, ਸੀਸੀਟੀਵੀ ਕੈਮਰੇ ਬਿਲਕੁਲ ਬਣਾਈ ਆਪਾਂ।
ਅੱਛਾ, ਹਾਂ ਹਾਂ,
ਇਹਨੂੰ ਵੀਡੀਓ ਚਾਹੀਦੀ ਸਵੇਰ ਦੀ, ਅਜੇ ਆਪਾਂ ਹੁਣ ਵੀਡੀਓ ਬਣਾਉਂਦੇ ਆ। 7:30 ਵਜੇ ਖਾਲੀ ਕੀਤੀ ਦੀ ਬਿਲਕੁਲ ਵੀਡੀਓ ਵਿਖਾਵਾਂਗੇ।
ਠੀਕ ਆ। ਆ ਵੱਛਾ ਮਗਰ ਹੈ ਨਾ, ਮੇਲ ਕਾਫ।
ਮੇਲ ਕਾ
ਲਓ ਵੀ ਠੀਕ ਆ ਜੀ, ਕੋਈ 13 ਕਿਲੋ ਦੇ ਲਾਗੇ ਤਾਗੇ ਆ, ਠੀਕ ਆ।
ਬੋਲਾ ਹੀ ਬੋਲਾ ਇਹ।
ਸੋ ਵੱਛੀ ਦੀ ਆ ਫੇਸ ਕੁਆਲਿਟੀ ਆ, ਮੂੰਹ ਮੱਥਾ ਚੈੱਕ ਕਰ ਸਕਦੇ।
ਇਹ ਦੰਦਾ ਜੀ ਆ ਸੰਧੂ ਸਾਹਿਬ।
ਪਲੂਣ ਪਹਿਲਾਂ ਨਹੀਂ ਹੈ ਨਾ?
ਹਾਂ ਹਾਂ, ਦੰਦਾ ਯਾਰ ਇਹ ਜਰਸੀ ਦਾ ਕ੍ਰਾਸ।
ਠੀਕ ਹੈ ਬਾਈ। ਲਓ ਜੀ, ਇਹ ਪਹਿਲਾ ਸੂਆ ਪਲੂਣ ਵੱਛੀ ਆ, ਠੀਕ ਆ ਜੀ।
ਬਾਕੀ ਲੇਵੇ ਦੇ ਵਿੱਚ ਵੇਨਸ ਬਹੁਤ ਇਹਦੇ।
ਤੇ ਪਹਿਲੇ ਸੂਏ ਦੇ ਅਕੋਰਡਿੰਗ ਤੁਸੀਂ ਵੇਖੋਗੇ ਵੱਛੀ ਦਾ ਕੱਦ ਕੁੱਦ ਤਕਰੀਬਨ ਮੀਡੀਅਮ ਤੋਂ ਪਲੱਸ ਜੀ ਹਾਈਟ ਆ, ਬਾਕੀ ਮੀਡੀਅਮ ਵੀ ਮੰਨ ਸਕਦੇ ਹੋ। ਤੇ ਮੂੰਹੋਂ ਦੰਦੀ ਕਿਵੇਂ, ਛਿੱਗੀ ਕਿ ਚੌਗੀ?
ਹਾਂਜੀ, ਛਿੱਗੀ ਛਿੱਗੀ ਸੰਧੂ ਸਾਹਿਬ।
ਛਿੱਗੀ ਆ, ਮੂੰਹੋਂ ਦੰਦੀ ਛਿੱਗੀ ਆ, ਠੀਕ ਆ ਜੀ। ਵੱਛਾ ਮਗਰ ਤੇ ਇਸ ਵਕਤ ਤਕਰੀਬਨ ਬੋਲਾ ਦੇ ਥੱਲੇ 13 ਕੁ ਕਿਲੋ ਆ, ਠੀਕ ਆ। ਤੇ ਅੱਜ ਡਾਕਟਰ ਦਿਨ ਕਿੰਨੇ ਦੱਸੇ?
ਪਰਸੋਂ ਦੀ ਸੂਈ ਆ ਜੀ।
ਪਰਸੋਂ ਦੀ, ਪਰਸੋਂ ਦੀ ਸੂਈ ਆ।
ਹਾਂਜੀ,
ਕੀ ਮੁੱਲ ਕੀ ਡਿਮਾਂਡ ਕਰਤੀ
ਕੰਡਾ ਕੰਡਾ ਮੇਰਾ ਵੀਰ ਲੈ ਕੇ ਨਾਲ ਆ ਜੇ, ਕੰਡੇ ਤੇ ਬਣਾ ਕੇ ਦੇਵਾਂਗੇ ਦੋਵੇਂ ਟਾਈਮ।
ਆ? ਚਲੋ ਉਹ ਜਿਹੜਾ ਪਸ਼ੂ ਸੋਏ ਸੋਏ ਆਪਾਂ ਹਮੇਸ਼ਾ ਕਹਿੰਦੇ ਵੀ ਝੋਕੇ ਆ।
13 ਲੀਟਰ ਬੋਲਾ। ਕੱਲ ਨੂੰ ਵਧਣਾ ਹੀ ਆ, ਘਟਣਾ ਤਾਂ ਹੈਗਾ ਨਹੀਂ ਆ। ਕੱਲ ਤੱਕ 14-15 ਹੀ ਬੋਲਾ ਕਰ ਜੂਗੀ।
ਤੇ ਕੀ ਮੁੱਲ ਇਹਦਾ ਰਹੂਗਾ ਡਾਕਟਰ?
ਇਹ 62,000 ਦੀ ਜੱਸ ਤੈਨੂੰ ਦੇਵਾਂਗੇ।
62,000 ਦੀ।
ਹਾਂਜੀ,
ਜਾਇਜ਼ ਜਾਇਜ਼।
ਬਿਲਕੁਲ ਜਾਇਜ਼ ਆ ਸੰਧੂ ਸਾਹਿਬ।
ਕਰਕੇ ਦਈਏ।
60 ਦੀ ਦੇ ਦਾਂਗੇ।
60,000।
ਹਾਂਜੀ।
ਲਓ ਵੀ ਇਹ 60,000 ਦੀ ਵੱਛੀ।
ਸਵੇਰੇ ਜਿਹੜੀ ਮਾਰਨਿੰਗ ਦੀ ਚਵਾਈ, ਉਹਦੀ ਵੀਡੀਓ ਬਗੈਰਾ ਮੰਗਾ ਸਕਦੇ ਆ ਆਪਣੇ ਤੋਂ। ਸਵੇਰੇ 7:30 ਵਜੇ ਜਿਹੜੀ ਚੋਈ ਆ, ਬਿਲਕੁਲ ਵੀਡੀਓ ਫੋਨ 'ਚ ਪਈ ਆ ਆਪਣੇ।
ਠੀਕ ਹੈ। ਠੀਕ ਹੈ।
ਦੁੱਧ ਦੀ ਵੀ ਤੇ ਸਾਰਾ ਕੁਝ।
ਚਲੋ ਜੀ, ਲਓ ਵੀ ਇਹ 60,000 ਦੀ ਵੱਛੀ ਮਿਲ ਜੂਗੀ, ਠੀਕ ਹੈ ਜੀ।
ਤੇ ਸੰਧੂ ਸਾਹਿਬ, ਮੈਂ ਆਨਲਾਈਨ ਮੰਗਾਈ, ਤਾਂ ਕਰਕੇ ਇਹਦੀ ਆਪਾਂ ਚਵਾਈ ਕੀਤੀ ਦਿਨੇ।
ਹਾਂ। ਠੀਕ ਹੈ।
ਹਾਂਜੀ।
ਲਓ ਵੀ ਭਰਾਵੋ, ਠੀਕ ਆ। ਤੇ ਇੱਧਰ ਆਪਣੇ ਕੋਲ ਡਾਕਟਰ ਇੱਕ ਆਹ ਵੈੜ ਜਿਹੜੀ ਆ ਗਈ ਹੈ ਗੱਭਣ।
ਹਾਂਜੀ, ਤਾਜੀ ਸੂਈ, ਇਹਨੂੰ ਸੱਤਵਾਂ ਦਿਨ ਸੂਈ ਨੂੰ ਹੋਇਆ ਜੇ।
ਹਾਂਜੀ।
ਤੇ 12 ਲੀਟਰ ਦੁੱਧ ਆ।
ਹਾਂ।
ਤੇ ਮੇਲ ਕਾਫ ਆ, ਵੱਛਾ ਪਿੱਛੇ ਹੀ ਬੱਝਾ ਜੀ ਡੱਬਾ।
ਠੀਕ ਹੈ ਜੀ।
ਤੇ ਚਵਾਈ ਚੂਈ ਬੜੀ ਵਧੀਆ ਸੰਧੂ ਸਾਹਿਬ।
ਲਓ ਜੀ, 7 ਕੁ ਦਿਨਾਂ ਦੀ ਸੂਈ ਆ, ਮਗਰ ਵੱਛਾ ਮੇਲ ਕਾਫ।
ਕ੍ਰਾਸ HF
ਕਿੰਨਾ ਦੱਸਿਆ ਜੀ ਦੁੱਧ?
12 ਲੀਟਰ। ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਣੀ ਸਮਝ ਨਾਲ ਸੰਧੂ ਸਾਹਿਬ ਸੂਆ ਮੰਨ ਲੇ।
12। ਠੀਕ ਹੈ। ਸੋ 12 ਕਿਲੋ ਦੋਸਤੋ ਦੁੱਧ, ਤੀਜਾ ਸੂਆ ਵੀ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ। ਸੋ ਮੀਡੀਅਮ ਹਾਈਟ ਦੇ ਵਿੱਚ, ਬਾਕੀ ਰੰਗ ਪ੍ਰਿੰਟ ਬਹੁਤ ਵਧੀਆ ਵੈੜ ਦਾ। ਮਗਰ ਬੱਚਾ ਹੀ ਨਾ?
ਹਾਂਜੀ, ਮੇਲ ਕਾਫ ਆ ਸੰਧੂ।
ਮੇਲ ਕਾਫ। ਡਾਕਟਰ ਸਾਹਿਬ, ਦੁੱਧ ਇੱਕ ਵਾਰੀ ਫੇਰ ਕਿੰਨਾ ਦੱਸਿਆ, 10 ਕਿਲੋ ਕਿ ਕਿੰਨਾ?
ਬਾਕੀ ਸੰਧੂ ਨਹੀਂ, 12 ਲੀਟਰ ਸੰਧੂ।
ਅੱਛਾ, ਲਓ ਵੀ,
ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ। ਕਿਸੇ ਨੇ ਆਨਲਾਈਨ ਵੀ ਮੰਗਾਉਣੀ ਤਾਂ ਵੀ ਆਪਣੀ ਵੀਡੀਓ ਕਾਲ ਦੇ ਵਿੱਚ ਚੋਲੇ, ਉਹ ਚੱਕਰ ਨਹੀਂ ਕੋਈ ਹੈਗਾ।
ਲਓ ਵੀ। ਸੋ 12 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਜੂਦ ਆ। ਬਾਕੀ ਥਣ ਇਹਦਾ ਵੀ ਪੂਰਾ ਹੱਥੀ ਮੁੱਠੀ ਵਾਲਾ।
ਪੂਰਾ ਪੂਰਾ। ਤੇ ਸਵੇਰੇ ਬਿਲਕੁਲ ਚਵਾਈ ਹੋਈ, ਇਹਦੀ ਵੀਡੀਓ ਪਈ ਜੀ ਆਪਣੇ ਕੋਲ ਚਵਾਈ ਹੋਈ ਦੀ।
ਠੀਕ ਆ, ਠੀਕ ਆ। ਚੰਗੀ ਆ ਵੈੜ ਵੈਸੇ। ਕੀ ਮੁੱਲ ਡਿਮਾਂਡ ਰਹੂਗਾ?
ਮੁੱਲ ਸੰਧੂ ਸਾਹਿਬ ਛੋਟਾ ਜਿਹਾ ਕਰਨਾ ਵਾ, ਇਹ 58,000 ਦੀ, ਬਿਲਕੁਲ 58,000 ਦੀ।
ਹਾਂ ਜਾਂ ਨਾ ਜੀ? ਹਾਂ, 58 ਦੀ।
ਹਾਂਜੀ,
ਕੋਈ ਜਾਇਜ਼ ਕਰਕੇ ਦੇ ਦਈਏ।
ਬਿਲਕੁਲ ਸੰਧੂ ਸਾਹਿਬ ਜਾਇਜ਼ ਆ।
ਹਾਂ ਹਾਂ,
ਇੱਕ ਚਵਾਈ ਵੀ ਦਿਨ ਚੜੇ ਚੋਈ ਆ ਆਪਾਂ, ਤੇ ਲੇਵਾ ਲੂਆ ਬੜਾ ਕਰਦੀ ਹੈ ਜੀ।
ਠੀਕ ਆ, ਠੀਕ ਆ।
ਹਾਂਜੀ, ਦਨੇ ਸੰਧੂ ਸਾਹਿਬ
ਆਹ ਦੇਖੋ ਜੀ,
ਕੋਈ ਭੂਰ ਛੱਟਾ ਨਹੀਂ ਸੰਧੂ ਸਾਹਿਬ, ਹੱਥ ਤੇ ਮਾਰ ਦਿਓ। ਚਵਾਈ ਦੀ ਬਿਲਕੁਲ ਸਾਫ਼ ਹੈ ਜੀ। ਇਹ ਅੱਜ ਦਾ ਭਾਅ ਬਿਲਕੁਲ ਸੰਧੂ ਸਾਹਿਬ ਜਾਇਜ਼ ਮਿੱਠੇ ਭਾਅ ਦੇਣੇ ਆ ਜੀ।
58,000 ਦੀ ਦੇਣੀ ਆਪਾਂ ਇਹ। ਲਓ ਵੀ, ਆਹ ਬੱਚਾ ਹੀ ਹੈ।
ਹਾਂਜੀ ਹਾਂਜੀ, ਬੱਚਾ ਵਿਖਾ ਦਿਓ।
ਲਓ ਵੀ, ਆਹ ਬੱਚਾ ਦਿਖਾ ਦਈਏ ਤੁਹਾਨੂੰ। ਆਹ ਕਰੋ ਚੈੱਕ ਜੀ, ਇਹ ਬੱਚਾ, ਠੀਕ ਆ। ਸੋ 58,000 ਦੀ ਵੈੜ ਮਿਲ ਜੂਗੀ, 12 ਕਿਲੋ ਦੁੱਧ ਹੁਣ ਮੌਕੇ ਤੇ ਹਾਜ਼ਰ ਆ, ਠੀਕ ਆ। ਠੀਕ ਹੈ ਮਹਾਰਾਜ। ਤੇ ਇੱਧਰ ਡਾਕਟਰ ਆਪਣੇ ਕੋਲ ਜਿਹੜੀ ਆਹ ਵੈੜ ਖੜੀ,
ਇਹ ਹਾਂਜੀ ਹਾਂਜੀ, ਇਹ HF ਦੇ ਵਿੱਚ ਆ ਤੇ ਇਹਨੂੰ ਸੂਈ ਨੂੰ ਛੇਵਾਂ ਸੱਤਵਾਂ ਦਿਨ ਆ ਸੰਧੂ ਸਾਹਿਬ।
6-7 ਦਿਨਾਂ ਦੀ ਸੂਈ ਆ।
ਹਾਂਜੀ, ਤੇ ਮੇਲ ਕਾਫ ਆ ਤੇ ਦੰਦਾਂ ਜੇ ਛਿੱਗੀ ਦੇ ਦੰਦ ਜੇ ਪੁੱਟੇ ਹੀ ਆ ਸੰਧੂ ਸਾਹਿਬ।
ਹਾਂਜੀ, ਠੀਕ ਆ। ਲਓ ਵੀ, ਛਿੱਗੀ ਦੇ ਦੰਦ ਦੋਸਤੋ ਪੱਟੇ ਹੀ ਆ ਤੇ ਵੱਡੇ ਕੱਦ ਕਾਠ ਦੇ ਵਿੱਚ,
ਇਹ ਥੱਲੇ 17-18 ਲੀਟਰ ਬੋਲੇ ਤੋਂ ਦੁੱਧ ਮੰਨ ਲੇ, ਬੋਲਾ ਮੰਨ ਲੇ, ਆਪੋ ਆਪਣੀ ਸਮਝਿਆ ਸੰਧੂ ਸਾਹਿਬ।
17-18 ਲੀਟਰ
ਹਾਂਜੀ, ਮੌਕੇ ਦਾ ਹੁਣ ਤੇ ਬੇਲ ਬੂਲ ਵੇਖੋ ਜੀ ਕਿੰਨੀ ਲੰਮੀ ਆ, ਥਣ ਵੀ ਬੜਾ ਕਮਾਲ ਦਾ ਲੱਗਾ ਜੀ।
ਬਲਕਿ। ਹਾਂ, ਕੱਦ ਕੁੱਦ ਦਾ ਪੂਰਾ ਵੱਡਾ, ਠੀਕ ਆ ਜੀ, ਬੇਲ ਬੂਲ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ।
ਬੋਡੀ
ਸੂਆ ਪਹਿਲਣ ਹੀ ਹੈ ਕਿ ਦੂਜੇ?
ਪਹਿਲਣ ਸੰਧੂ ਸਾਹਿਬ, ਪਹਿਲਣ।
ਪਹਿਲਣ ਹੀ ਵੱਛੀ ਆ।
ਬਾਕੀ ਸਟਰਕਚਰ ਬੜਾ ਸੋਹਣਾ ਸੰਧੂ ਸਾਹਿਬ ਇਹਦਾ।
ਸੋ ਉੱਪਰੋਂ ਬਿਲਕੁਲ ਫਲੈਟ ਸਟ੍ਰੇਟ ਆ, ਠੀਕ ਆ ਜੀ। ਸੋ ਲੰਬਾਈ ਲੰਬੂਈ ਬਹੁਤ ਵਧੀਆ ਵੱਛੀ ਦੀ।
ਇਹ 20 ਲੀਟਰ ਸੰਧੂ ਸਾਹਿਬ, ਮੈਂ ਜ਼ਿਆਦਾ ਨਹੀਂ ਆਂਹਦਾ ਇਹਨੂੰ, 20 ਲੀਟਰ ਗਰਮੀ, ਕਿਉਂਕਿ ਗਰਮੀ ਦੀ ਰੁੱਤ ਆ, 20 ਲੀਟਰ ਆਰਾਮ ਨਾਲ ਚਵਾਈ ਜਾਊਗੀ, ਪਲੂ ਨਹੀਂ।
ਡਾਕਟਰ ਸਾਹਿਬ, ਮਗਰ ਵੱਛੀ ਆ ਗਈ ਕਿ ਵੱਛਾ?
ਨਹੀਂ, ਮੇਲ ਕਾਫ ਸੰਧੂ।
ਮੇਲ ਕਾਫ ਆ ਜੀ।
ਬਾਕੀ ਵੇਨਸ ਬਹੁਤ ਆ ਲੇਵੇ ਦੇ ਵਿੱਚ ਦੇ।
ਤੇ 18 ਕਿਲੋ ਤੋਂ ਸ਼ੁਰੂਆਤ ਕੀਤੀ ਆ। ਲਓ ਜੀ, 18 ਕਿਲੋ ਇਸ ਵਕਤ ਮੇਰਾ ਭਰਾ ਕੋਈ ਦੁੱਧ ਮੰਨ ਲਿਆ।
ਵੱਡੀ ਹਾਈਟ, ਹਾਈਟ ਵੇਖ ਲਓ ਜੀ ਕਿੱਡੀ
ਕੱਦ ਵੱਡਾ, ਕੱਦ ਕੋਈ ਵੀ ਭਰਾ ਮੰਨ ਕੇ ਆਵੇ ਤੇ ਵੱਡਾ ਕੱਦ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ। ਵੱਛੀ ਚੰਗੀ ਆ, ਚੱਡੇ ਦੀ ਸਾਫ ਸੁਥਰੀ ਆ। ਕੀ ਮੁੱਲ ਡਿਮਾਂਡ ਰਹੂਗੀ ਡਾਕਟਰ 80,000 ਦੀ।
ਸੰਧੂ ਸਾਹਿਬ? ਇਹ 80,000 ਦੀ। ਹਾਂਜੀ।
ਠੀਕ ਆ ਮਹਾਰਾਜ, 80,000 ਦੀ ਇਹ ਦੋਸਤੋ ਵੈੜ ਦੀ ਕੀਮਤ ਆ। ਬਾਕੀ ਤੁਹਾਨੂੰ ਇਧਰੋਂ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ। ਸੋ ਵੇਨਸ ਵੂਨਸ ਕਾਫੀ ਜ਼ਿਆਦੀਆਂ ਆਹ ਦੇਖੋ। ਠੀਕ ਹੈ ਜੀ।
ਬਾਕੀ ਸਟ੍ਰੇਟ ਕੰਨ ਵੇਖੋ ਜੀ, ਕਿੱਡੇ ਸੋਹਣੇ ਕੰਨ ਆ।
ਹਾਂ, ਨਹੀਂ, ਛੋਟੀ ਜਿਹੀ ਹਾਂ।
ਬਿਊਟੀ ਵੀ ਸੋਹਣੀ ਆ। ਹਾਂਜੀ, ਲੰਮੀ ਲੰਮੀ ਵੀ ਬੜੀ ਜ਼ਿਆਦਾ।
ਚੰਗੀ ਆ ਵੱਛੀ। ਲਓ ਵੀ ਇਹ ਦੋਸਤੋ ਅੱਜ ਮਾਲ ਡਾਕਟਰ ਗੁਰਸਾਹਿਬ ਸਿੰਘ ਹੋਣਾਂ ਦੇ ਫਾਰਮ ਤੇ ਮੌਜੂਦ ਆ।
ਬਾਕੀ ਸੰਧੂ ਸਾਹਿਬ ਸੂਈਆਂ ਸਵਾਈਆਂ ਕੋਈ ਡਰ ਹੀ ਨਹੀਂ ਆ। ਕਿਸੇ ਨੇ ਆਨਲਾਈਨ ਵੀ ਜਾਂ ਧਾਰਾਂ ਧੂਰਾਂ ਬਣਾਉਣੀਆਂ, ਇਹ ਤਾਜ਼ੀਆਂ ਹੀ ਸੂਈਆਂ ਤਿੰਨੇ ਕੱਲ ਦੀਆਂ ਹੀ। ਤੇ ਬਿਲਕੁਲ ਓਕੇ ਆ, ਚਵਾਈਆਂ ਚੁਈਆਂ ਦੀਆਂ ਬਿਲਕੁਲ ਸਾਫ਼ ਆ, ਕੋਈ ਚੱਕਰ ਹੀ ਨਹੀਂ ਆ।
ਠੀਕ ਹੈ ਜੀ।
ਆਪਾਂ ਦੋ ਟਾਈਮ ਚਵਾਈ ਹੋ ਗਈ ਆ।
ਬਿਲਕੁਲ ਜੀ।
ਤੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਤਾਂ ਵੀ ਆਪਣੀਆਂ ਧਾਰਾਂ ਵੀਡੀਓ ਕਾਲ ਦੇ ਵਿੱਚ ਚੋ ਲੇ।
ਤੇ ਤਸੱਲੀ ਕਰੇ ਜਿੰਨੀ ਵੀ, ਹਨਾ।
ਤਸੱਲੀ ਕਰੇ ਮੇਰਾ ਵੀ।
ਲਓ ਵੀ ਇਹ ਦੋਸਤੋ ਅੱਜ 6 ਪਸ਼ੂ ਦਿਖਾਏ ਤੁਹਾਨੂੰ, 6 ਦੀਆਂ 6 ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ, 8, 7, 10 ਦਿਨਾਂ ਦੇ ਵਿੱਚ ਵਿੱਚ ਹੀ ਸੂਆ ਲਗਭਗ ਸਾਰੀਆਂ ਵਹਿੜਾਂ ਦਾ। ਤੇ ਤਿੰਨ ਵਹਿੜਾਂ ਦਾ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ, ਜਿਹੜੀਆਂ ਕੱਲ ਕੱਲ ਹੀ ਸੂਈਆਂ ਨੇ ਆ, ਪਹਿਲਾ, ਦੂਜਾ, ਤੀਜਾ ਨੰਬਰ। ਰੇਟ ਵੀ ਹਰੇਕ ਤਰ੍ਹਾਂ ਦਾ ਹੀ ਆ, 58,000 ਤੋਂ ਲੈ ਕੇ ਤੇ ਮੈਨੂੰ ਲੱਗਦਾ
ਬਾਕੀ ਸੰਧੂ ਸਾਹਿਬ ਯਾਰ ਕੀ ਸਭ ਤੋਂ ਵੱਡੀ ਗੱਲ ਹੈ ਵੀ ਥਣ ਵੇਖੋ ਜੀ ਸਾਰੀਆਂ ਨੂੰ ਲੱਗੇ।
ਹਾਂ, ਬੜੇ ਥਣ ਮਹੀਆਂ ਵਾਲੀ ਅੱਜ।
ਹਾਂਜੀ, ਮਹੀਂ ਵਾਲੇ ਹੈ ਵੀ ਮੱਝਾਂ ਹੀ ਆ ਸੰਧੂ ਸਾਹਿਬ, ਜਿਸ ਤਰ੍ਹਾਂ ਇਹ ਜਰਸੀ ਕ੍ਰਾਸ ਦੇ ਵਿੱਚ ਆ, ਬਲੈਕ ਡਾਇਮੰਡ, ਜਿਸ ਤਰ੍ਹਾਂ ਜਰਸੀ ਹੁੰਦੀਆਂ ਵਾ, ਵਧੀਆ ਗਰਮੀ ਝਾਲ ਝੱਲਣ ਵਾਲੀਆਂ ਵਾ।
ਬਿਲਕੁਲ, ਬਿਲਕੁਲ।
ਆਪਾਂ ਤੇ ਗਰਮੀ ਨੂੰ ਵੇਖਦੇ ਆ, ਸਾਰਾ ਵਹਿੜਾਂ ਲਈਆਂ ਵੀ ਚਲੋ ਇਹ ਵੀਰ ਭੈਣ ਭਰਾ ਦਾ ਭਲਾ ਹੋ ਜਾਊਗਾ ਗਰਮੀ 'ਚ ਵਧੀਆ ਜੀ।
ਰੁੱਤ ਰੁੱਤ ਨਾਲ ਹੀ ਕੰਮ ਚੱਲਦਾ।
ਹਾਂਜੀ, ਰੁੱਤ ਨਾਲ ਸਮੇਂ ਸਮੇਂ ਨਾਲ ਹੀ ਚੱਲਣਾ ਪੈਂਦਾ ਸੰਧੂ
ਲਓ ਜੀ, ਇਹ ਵੱਛੀਆਂ ਦੋਸਤੋ ਸਾਰੀਆਂ ਚੰਗੀਆਂ ਨੇ, ਪਹਿਲਣ, ਦੂਜੇ, ਦੂਜੇ ਸੂਏ, ਤੀਜੇ ਸੂਏ ਵਹਿੜਾਂ ਅੱਜ ਤੁਹਾਨੂੰ ਦਿਖਾਈਆਂ ਨੇ। ਛੇ ਨਗ ਨੇ, ਜਿਹੜੀ ਵਹਿੜ ਵੀ ਪਸੰਦ ਆਊਗੀ ਉਹਦੀ ਖਾਸ ਤੌਰ ਤੇ ਗੱਲਬਾਤ ਕਰੋ, ਡਿਟੇਲ ਲੈ ਲਓ ਡਾਕਟਰ ਗੁਰਸਾਹਿਬ ਸਿੰਘ ਹੋਣਾਂ ਤੋਂ, ਜਾਂ ਇੱਥੇ ਆਣ ਕੇ ਚੋ ਕੇ ਵੇਖਣੀ ਆ ਜਾਂ ਆਨਲਾਈਨ ਚਵਾਈ ਕਰਾਉਣੀ ਆ। ਸੋ ਜਿਹੜੇ ਭਰਾ ਨੇ ਖਰੀਦੀ ਕਰਨੀ ਸੋ ਜਿਹੜਾ ਮੇਰਾ ਵੀਰ ਇੱਥੇ ਵਿਜ਼ਿਟ ਕਰ ਜੂਗਾ ਉਹਦੇ ਵਰਗੀ ਰੀਸ ਨਹੀਂ।
ਇੱਥੇ ਆਓਗੇ ਤਾਂ ਸਭ ਤੋਂ ਵਧੀਆ ਗੱਲ ਆ ਸੰਧੂ ਸਾਹਿਬ। ਉਹ ਰੀਸ ਨਹੀਂ ਹੈਗੀ। ਮੈਂ ਤਾਂ ਨਾ ਆਪ ਆਓ, ਸਾਨੂੰ ਵੀ ਟੈਨਸ਼ਨ ਖਤਮ ਤੇ ਅਗਲੇ ਦੀ ਵੀਰ ਭੈਣ ਭਰਾ ਦੀ। ਮੁੜ ਕੇ ਕੋਈ ਵੱਡੀ ਆ, ਕੋਈ ਛੋਟੀ ਆ, ਕੋਈ ਲੰਮੀ ਆ, ਕਿਸੇ ਕਿਸੇ ਤਰ੍ਹਾਂ ਦੀ ਆ। ਇੱਥੇ ਆਓਗੇ ਤੇ ਚਲੋ ਸਾਨੂੰ ਵੀ ਵਧੀਆ ਲੱਗਦਾ ਵੀ ਕੋਈ ਵੀਰ ਭੈਣ ਭਰਾ ਇੱਥੇ ਆਣ ਕੇ ਚਵਾਈ ਕੀਤੀ, ਸਾਡੀ ਟੈਨਸ਼ਨ ਖਤਮ ਹੋ ਜਾਂਦੀ।
ਸਿਰਦਰਦੀ ਖਤਮ ਹੋ ਜਾਂਦੀ ਹੈ।
ਬਿਲਕੁਲ।
ਲੈ ਵੀ ਡਾਕਟਰ, ਇੱਕ ਵਾਰੀ ਨੰਬਰ ਬੋਲ ਦਈਏ।
ਨੰਬਰ ਆਪਣਾ ਸੰਧੂ ਸਾਹਿਬ 8437933549।
ਠੀਕ ਹੈ।
ਪਿੰਡ ਆਪਣਾ ਜੀ ਵੱਡੇ ਸਭਰਾ, ਇੱਥੋਂ 10 ਕਿਲੋਮੀਟਰ ਹੀ ਪੱਟੀ ਆ, 10 ਕਿਲੋਮੀਟਰ ਹੀ ਹਰੀਕੇ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਸਤਲੁਜ ਦਰਿਆ ਦੇ ਬਿਲਕੁਲ ਦੋਸਤੋ ਨਾਲ ਕੰਢੇ ਤੇ ਡਾਕਟਰ ਗੁਰਸਾਹਿਬ ਸਿੰਘ ਹੋਣਾਂ ਦੀਆਂ ਢਾਣੀਆਂ, ਬਾਹਰ ਬਾਈਕਾਂ ਨੇ ਸਭਰਾ ਪਿੰਡ ਦੀਆਂ, ਠੀਕ ਆ ਜੀ। ਸੋ ਪੱਟੀ ਤਕਰੀਬਨ ਕੋਈ 12-14 ਕਿਲੋਮੀਟਰ ਦੀ ਦੂਰੀ ਤੇ ਮੇਰਾ ਭਰਾ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰੋ, ਮਾਲ ਸਾਫ ਸੁਥਰਾ, ਚੋਵੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।